ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ, ਮੈਂ ਹਾਂ ਸਵਰਨ ਸਿੰਘ ਟਹਿਣਾ। ਚੋਣ ਚਰਚਾ ਪ੍ਰੋਗਰਾਮ ਹਰ ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਤੇ ਬਹੁਤ ਸਾਰੀਆਂ ਖਬਰਾਂ ਨੇ ਅੱਜ ਜਿਹੜੀਆਂ ਸਵੇਰੇ ਸਵੇਰੇ ਕਈ ਤਰ੍ਹਾਂ ਦੀ ਚੁੰਝ ਚਰਚਾ ਦੀ ਮੰਗ ਕਰਦੀਆਂ। ਜੇਕਰ ਅਸੀਂ ਗੱਲ ਕਰੀਏ ਬਿਹਾਰ ਦੀ ਤਾਂ ਉੱਥੇ ਮਹਾ ਗੱਠਜੋੜ ਦੇ ਵੱਲੋਂ ਸੀਟਾਂ ਦੀ ਵੰਡ ਕਰ ਲਈ ਗਈ ਹੈ। ਯਾਨੀ ਕਿ ਮਹਾਰਾਸ਼ਟਰ ਦੇ ਵਿੱਚ, ਯਾਨੀ ਕਿ ਜਿਸ ਤਰੀਕੇ ਦੇ ਨਾਲ ਬਿਹਾਰ ਦੇ ਵਿੱਚ ਇਹ ਗੱਠਜੋੜ ਹੋਇਆ, ਉਸੇ ਤਰੀਕੇ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਤੇ ਭਾਜਪਾ ਦੇ ਦਰਮਿਆਨ ਜਿਹੜਾ ਗੱਠਜੋੜ ਹੋਇਆ, ਉਹਦੇ ਵਿੱਚ ਕਈ ਵਾਰ ਤਰੇੜਾਂ ਦੀਆਂ ਖਬਰਾਂ ਆਉਂਦੀਆਂ ਆਉਂਦੀਆਂ ਫਿਰ ਰੁਕੀਆਂ, ਪਰ ਐਤਕੀ ਗੱਠਜੋੜ ਫਿਰ ਹੋ ਚੁੱਕਿਆ। ਜੋ ਬਿਹਾਰ ਦੇ ਵਿੱਚ ਮਹਾ ਗੱਠਜੋੜ ਹੋਇਆ, ਇਸ ਮਹਾ ਗੱਠਜੋੜ ਦੇ ਵਿੱਚ ਰਾਸ਼ਟਰੀ ਜਨਤਾ ਦਲ ਜਿਹੜੀ ਕਿ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਹੈ, ਉਹਦੇ ਹਿੱਸੇ ਦੇ ਵਿੱਚ ਅੱਧੀਆਂ ਸੀਟਾਂ ਆਈਆਂ ਤੇ ਬਾਕੀ ਜਿਹੜੀਆਂ ਸੀਟਾਂ ਉਹਨਾਂ ਦੇ ਵਿੱਚ ਆਪਸੀ ਵੰਡ ਕੀਤੀ ਗਈ ਆ। ਉਹਦੇ ਤਹਿਤ ਨੌ ਸੀਟਾਂ ਨੇ ਜਿਹੜੀਆਂ ਉਹ ਕਾਂਗਰਸ ਦੀ ਝੋਲੀ ਵਿੱਚ ਪਾਈਆਂ ਗਈਆਂ। ਜੀਤਨ ਰਾਮ ਮਾਂਝੀ ਦੀ ਪਾਰਟੀ ਹੈ ਜਿਹੜੀ, ਉਹਦੇ ਹਿੱਸੇ ਦੇ ਵਿੱਚ ਤਿੰਨ ਸੀਟਾਂ ਆਈਆਂ ਤੇ ਬਾਕੀ ਜਿਹੜੇ ਛੋਟੇ ਵੱਡੇ ਦਲ ਹੈ ਕਿਸੇ ਦੇ ਹਿੱਸੇ ਵਿੱਚ ਇੱਕ ਤੇ ਕਿਸੇ ਦੇ ਹਿੱਸੇ ਵਿੱਚ ਤਿੰਨ ਸੀਟਾਂ ਆਈਆਂ। ਹੁਣ ਜਿਹੜਾ ਇਹ ਮਹਾਗਠਜੋੜ ਬਿਹਾਰ ਦੇ ਵਿੱਚ ਹੋਇਆ, ਇਹ ਕਿਹੋ ਜਿਹਾ ਚਮਤਕਾਰ ਪੇਸ਼ ਕਰੂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਬਿਹਾਰ ਦੇ ਵਿੱਚ ਲੋਕ ਸਭਾ ਦੀਆਂ ਚਾਲੀ ਸੀਟਾਂ ਤੇ ਕਾਫੀ ਧਿਆਨ ਇੱਧਰ ਵੀ ਕੇਂਦਰਿਤ ਰਹਿੰਦਾ ਭਾਜਪਾ ਸਮੇਤ ਸਾਰੀਆਂ ਛੋਟੀਆਂ ਵੱਡੀਆਂ ਪਾਰਟੀਆਂ ਦਾ। ਪਰ ਜੇਕਰ ਅਸੀਂ ਗੱਲ ਕਰੀਏ ਉੱਤਰ ਪ੍ਰਦੇਸ਼ ਦੀ, ਉੱਤਰ ਪ੍ਰਦੇਸ਼ ਦੇ ਵਿੱਚ ਕਾਂਗਰਸ ਦੇ ਵੱਲੋਂ ਜੋ ਚੋਣ ਲੜੀ ਜਾ ਰਹੀ ਹੈ, ਉਹਦੇ ਤੋਂ ਬਾਅਦ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਲੱਗ ਰਹੀਆਂ। ਕਈ ਲੋਕਾਂ ਦਾ ਇਹ ਕਹਿਣਾ ਕਿ ਕਾਂਗਰਸ ਇਕੱਲਿਆਂ ਹੀ ਸ਼ਾਇਦ ਇਸ ਕਰਕੇ ਕੋਈ ਚਮਤਕਾਰ ਕਰ ਦੇਵੇ, ਕਿਉਂਕਿ ਪ੍ਰਿਯੰਕਾ ਗਾਂਧੀ ਦੇ ਵੱਲੋਂ ਵੀ ਕਮਾਨ ਸੰਭਾਲੀ ਗਈ ਹੈ ਇੱਕ ਹਿੱਸੇ ਦੀ। ਪਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਹ ਕਹਿਣਾ ਕਿ ਜੇਕਰ ਬਸਪਾ ਦੇ ਨਾਲ ਗੱਠਜੋੜ ਹੋ ਜਾਂਦਾ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਸੀ, ਕਿਉਂਕਿ ਉੱਤਰ ਪ੍ਰਦੇਸ਼ ਭਾਰਤ ਦਾ ਸਭ ਤੋਂ ਵੱਡਾ ਸੂਬਾ ਹੈ, ਇੱਥੇ ਅੱਸੀ ਸੀਟਾਂ ਨੇ ਲੋਕ ਸਭਾ ਦੀਆਂ। ਕਿਹਨੂੰ ਦਿੱਲੀ ਦੇ ਵਿੱਚ ਤਾਜ ਸੌਂਪਣਾ, ਕਿਹਦੇ ਸਿਰ ਤੋਂ ਤਾਜ ਲਾਹੁਣਾ, ਇਹ ਉੱਤਰ ਪ੍ਰਦੇਸ਼ ਦੇ ਵੱਲੋਂ ਤੈਅ ਕੀਤਾ ਜਾਂਦਾ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸੀਟਾਂ ਇੱਥੇ ਵੀ ਜੇਕਰ ਅੱਸੀਆਂ ਦੇ ਵਿੱਚੋਂ ਕਿਸੇ ਪਾਰਟੀ ਦੇ ਹਿੱਸੇ ਵਿੱਚ ਚਾਲੀ ਜਾਂ ਪੰਜਾਹ ਵੀ ਆ ਜਾਂਦੀਆਂ ਤਾਂ ਇਹਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਮੰਨਿਆ ਜਾਂਦਾ। ਪਰ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੀ ਰਾਜਨੀਤੀ ਦੀ, ਤੇ ਇਸ ਤੋਂ ਇਲਾਵਾ ਜੋ ਕ੍ਰਿਕਟਰ ਇਸ ਵਕਤ ਰਾਜਨੀਤੀ ਦੀ ਪਿੱਚ ਦੇ ਉੱਤੇ ਚੌਕੇ ਛੱਕੇ ਲਾਉਣ ਦੇ ਚਾਹਵਾਨ ਦਿਖਾਈ ਦੇ ਰਹੇ ਆ, ਉਹਦੇ ਵੱਲ ਦੇਖ ਕੇ ਕਈ ਤਰ੍ਹਾਂ ਦੇ ਸਵਾਲ ਦਿਲੋਂ ਦਿਮਾਗ ਦੇ ਵਿੱਚ ਖੜੇ ਹੁੰਦੇ ਆ। ਇੱਕ ਤਾਂ ਗੱਲ ਇਹ ਦੱਸਣੀ ਬਣਦੀ ਹੈ ਕਿ ਪਿਛਲੇ ਦਿਨੀ ਹਰਭਜਨ ਸਿੰਘ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਸਾਡੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਗਈ ਆ, ਖਾਸ ਕਰਕੇ ਭਾਜਪਾ ਦੇ ਵੱਲੋਂ, ਕਿ ਤੁਸੀਂ ਅੰਮ੍ਰਿਤਸਰ ਤੋਂ ਚੋਣ ਲੜੋ। ਉਹਨਾਂ ਨੇ ਇਹ ਗੱਲ ਕਹੀ ਕਿ ਮੇਰਾ ਅਜੇ ਤੱਕ ਇਰਾਦਾ ਕੋਈ ਨਹੀਂ, ਕਿਉਂਕਿ ਹਾਲੇ ਤੱਕ ਪਰਿਵਾਰਕ ਤੌਰ ਦੇ ਉੱਤੇ ਸਲਾਹ ਨਹੀਂ ਕੀਤੀ, ਪਰ ਭਾਜਪਾ ਇਹ ਚਾਹੁੰਦੀ ਆ ਕਿ ਅੰਮ੍ਰਿਤਸਰ ਤੋਂ ਅਸੀਂ ਤੁਹਾਨੂੰ ਟਿਕਟ ਦੇਈਏ ਤੇ ਇਹਦੇ ਮੁਤਲਕ ਵਿਚਾਰ ਵਟਾਂਦਰਾ ਕਈ ਵਾਰ ਹੋਇਆ। ਤੇ ਹਰਭਜਨ ਨੇ ਇਹ ਗੱਲ ਕਹੀ ਸੀ ਕਿ ਮੇਰੇ ਨਾਲ ਪਾਰਟੀ ਦੇ ਵੱਲੋਂ ਕਈ ਵਾਰ ਸੰਪਰਕ ਸਥਾਪਿਤ ਕੀਤਾ ਗਿਆ। ਹੁਣ ਇਸ ਲੜੀ ਦੇ ਵਿੱਚ ਗੌਤਮ ਗੰਭੀਰ ਨੇ ਜਿਹੜੇ ਉਹ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਆ। ਕੱਲ ਦਿੱਲੀ ਦੇ ਵਿੱਚ ਗੌਤਮ ਗੰਭੀਰ ਨੇ ਭਾਜਪਾ ਦੇ ਵਿੱਚ ਦਾਖਲਾ ਲਿਆ। ਅਰੁਣ ਜੇਟਲੀ ਹੋਰਾਂ ਨੇ, ਜਿਹੜੇ ਕਿ ਭਾਰਤ ਦੇ ਕੇਂਦਰੀ ਮੰਤਰੀ ਆ, ਉਹਨਾਂ ਨੇ ਗੌਤਮ ਗੰਭੀਰ ਨੂੰ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਤੇ ਅਰੁਣ ਜੇਟਲੀ ਹੋਰਾਂ ਨੇ ਕਿਹਾ ਕਿ ਇਹੋ ਜਿਹੇ ਨੌਜਵਾਨ ਦੇ ਆਉਣ ਨਾਲ ਭਾਜਪਾ ਪਹਿਲਾਂ ਨਾਲੋਂ ਵੀ ਵੱਧ ਮਜ਼ਬੂਤ ਹੋ ਰਹੀ ਹੈ। ਗੌਤਮ ਗੰਭੀਰ ਨੇ ਇਹ ਗੱਲ ਕਹੀ ਹੈ ਕਿ ਉਹ ਬਿਨਾਂ ਕਿਸੇ ਸ਼ਰਤ ਦੇ ਪਾਰਟੀ ਵਿੱਚ ਸ਼ਾਮਲ ਹੋਏ ਆ, ਪਰ ਇਸ ਗੱਲ ਦਾ ਸੌ ਫੀਸਦੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਦਿੱਲੀ ਦੀ ਕਿਸੇ ਸੀਟ ਤੋਂ ਗੌਤਮ ਗੰਭੀਰ ਨੂੰ ਚੋਣ ਲੜਾਈ ਜਾ ਰਹੀ ਹੈ। ਗੌਤਮ ਗੰਭੀਰ ਨੇ ਕਿਹਾ ਕਿ ਉਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਤੋਂ ਖਾਸੇ ਪ੍ਰਭਾਵਿਤ ਹੈ।
ਵੈਸੇ ਇਹ ਕੋਈ ਨਵੀਂ ਗੱਲ ਵੀ ਨਹੀਂ, ਕਿਉਂਕਿ ਰਾਜਨੀਤੀ ਦੇ ਵਿੱਚ ਬਾਲੀਵੁੱਡ ਦੇ ਕਲਾਕਾਰਾਂ ਦਾ ਆਉਣਾ ਤੇ ਕ੍ਰਿਕਟਰਾਂ ਦਾ ਆਉਣਾ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਬਣਿਆ ਹੋਇਆ। ਨਵਜੋਤ ਸਿੰਘ ਸਿੱਧੂ ਵੀ ਆਪਾਂ ਸਾਰੇ ਜਾਣਦੇ, ਪਹਿਲਾਂ ਕ੍ਰਿਕਟਰ ਸੀ, ਬਾਅਦ ਦੇ ਵਿੱਚ ਉਹ ਰਾਜਨੀਤੀ ਦੇ ਵਿੱਚ ਆਏ ਤੇ ਸਫਲ ਰਹੇ। ਇਸ ਤੋਂ ਇਲਾਵਾ ਕਈ ਹੋਰ ਚਿਹਰੇ ਵੀ ਇਹਦੇ ਵਿੱਚ ਸ਼ਾਮਲ ਹੈ, ਪਰ ਸਭ ਤੋਂ ਵੱਧ ਸਫਲਤਾ ਜਿਹੜੀ ਉਹ ਨਵਜੋਤ ਸਿੱਧੂ ਹੋਰਾਂ ਨੂੰ ਮਿਲੀ ਹੈ। ਹੁਣ ਗੌਤਮ ਗੰਭੀਰ ਹੋਰਾਂ ਨੂੰ ਕਿੰਨੀ ਕੁ ਸਫਲਤਾ ਮਿਲੂ ਤੇ ਹਰਭਜਨ ਸਿੰਘ ਭੱਜੀ ਕੀ ਅੰਮ੍ਰਿਤਸਰ ਤੋਂ ਚੋਣ ਲੜਨਗੇ, ਇਹ ਹੁਣ ਵਕਤ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਇਸ ਸਮੇਂ ਦੇ ਉੱਤੇ ਪਤਾ ਲੱਗਣੀਆਂ। ਪਰ ਜੇਕਰ ਅਸੀਂ ਬਾਲੀਵੁੱਡ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਚਿਹਰੇ ਬਾਲੀਵੁੱਡ ਤੋਂ ਆਏ ਨੇ ਰਾਜਨੀਤੀ ਦੇ ਵਿੱਚ। ਭਾਵੇਂ ਅਸੀਂ ਧਰਮਿੰਦਰ ਦੀ ਗੱਲ ਕਰ ਲਈਏ, ਭਾਵੇਂ ਅਸੀਂ ਹੇਮਾ ਮਾਲਿਨੀ ਦੀ ਗੱਲ ਕਰੀਏ, ਭਾਵੇਂ ਵਿਨੋਦ ਖੰਨਾ ਦੀ ਗੱਲ ਕਰੀਏ, ਭਾਵੇਂ ਰਾਜ ਬੱਬਰ ਦੀ ਗੱਲ ਕਰੀਏ, ਭਾਵੇਂ ਅਸੀਂ ਰਾਜ ਸਭਾ ਦੀ ਮੈਂਬਰ ਦੇ ਤੌਰ ਦੇ ਉੱਤੇ ਰੇਖਾ ਦੀ ਗੱਲ ਕਰੀਏ ਤੇ ਭਾਵੇਂ ਅਸੀਂ ਗੱਲ ਕਰੀਏ ਸਚਿਨ ਤੇਂਦੁਲਕਰ ਦੀ, ਜਿਹੜੇ ਕਿ ਕ੍ਰਿਕਟਰ ਨੇ ਤੇ ਉਹ ਵੀ ਰਾਜ ਸਭਾ ਦੇ ਮੈਂਬਰ ਚੁਣੇ ਗਏ। ਸੋ ਇਸ ਕਰਕੇ ਬਾਲੀਵੁੱਡ, ਬਾਲੀਵੁੱਡ ਤੇ ਕਈ ਹੋਰ ਜਿਹੜੇ ਖੇਤਰਾਂ ਦੇ ਲੋਕ ਮਸ਼ਹੂਰ ਹਸਤੀਆਂ ਨੇ, ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਰਾਜਨੀਤੀ ਦੇ ਵਿੱਚ ਦਾਖਲਾ ਲਿਆ ਤੇ ਉਹਨਾਂ ਦੇ ਵੱਲੋਂ ਕਿਸਮਤ ਅਜ਼ਮਾਈ ਕੀਤੀ ਗਈ ਹੈ। ਪੰਜਾਬ ਦੇ ਵਿੱਚ ਜੇਕਰ ਕਲਾਕਾਰਾਂ ਦੇ ਵੱਲੋਂ ਰਾਜਨੀਤਿਕ ਉਡਾਰੀ ਦੀ ਗੱਲ ਕਰੀਏ ਤਾਂ ਇਹ ਬਹੁਤੇ ਕਲਾਕਾਰਾਂ ਨੂੰ ਰਾਸ ਨਹੀਂ ਆਈ। ਸਾਡੇ ਕੋਲੇ ਕੁਝ ਇੱਕ ਗਿਣਵੇਂ ਚੁਣਵੇਂ ਨਾਂ ਹੀ ਆ ਜਿਹੜੇ ਪੰਜਾਬ ਦੇ ਅੰਦਰ ਰਾਜਨੀਤੀ ਵਿੱਚ ਸਫਲ ਹੋਏ ਆ, ਨਹੀਂ ਤਾਂ ਕਈ ਵੱਡੇ ਵੱਡੇ ਚਿਹਰੇ ਆ ਜਿਹੜੇ ਰਾਜਨੀਤੀ ਦੇ ਵਿੱਚ ਧੜੰਮ ਕਰਕੇ ਡਿੱਗੇ ਆ ਤੇ ਬਾਅਦ ਦੇ ਵਿੱਚ ਉਹ ਰਾਜਨੀਤੀ ਵੱਲ ਗਏ ਵੀ ਨਹੀਂ, ਸੋਚਿਆ ਵੀ ਨਹੀਂ ਉਹਨਾਂ ਨੇ। ਇਸ ਵਕਤ ਦੀ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਹ ਸ਼ੰਕਾ ਨਿਵਰਤੀਆਂ ਬਾਰੇ ਹੈ, ਉਹ ਭੰਬਲ ਭੂਸਾ ਖਤਮ ਕਰਨ ਬਾਰੇ ਹੈ। ਸ਼ਸ਼ੋ ਪੰਜ ਜੋ ਪਿਛਲੇ ਕਈ ਦਿਨਾਂ ਤੋਂ ਪਿਆ ਹੋਇਆ ਸੀ ਉਹਦੇ ਮੁਤਲਕ ਹੈ। ਪਤਾ ਇਹ ਲੱਗਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਬਠਿੰਡੇ ਹਲਕੇ ਤੋਂ ਹੀ ਚੋਣ ਲੜਨਗੇ। ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੇ ਅੰਦਾਜ਼ੇ ਚੱਲ ਰਹੇ ਸੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਬਦਲੇ ਹੋਏ ਹਾਲਾਤ ਦੇ ਮੱਦੇਨਜ਼ਰ ਬਠਿੰਡੇ ਨੂੰ ਛੱਡ ਕੇ ਸ਼ਾਇਦ ਫਿਰੋਜ਼ਪੁਰ ਹਲਕੇ ਤੋਂ ਚੋਣ ਲੜਨ, ਕਿਉਂਕਿ ਗਿਣਤੀਆਂ ਮਿਣਤੀਆਂ ਕੀਤੀਆਂ ਜਾ ਰਹੀਆਂ ਸੀ, ਕਿਉਂਕਿ ਨੀਤੀ ਘਾੜੇ ਨੇ ਜਿਹੜੇ ਉਹਨਾਂ ਦੇ ਵੱਲੋਂ ਗੁਣਾ ਘਟਾਓ ਕਰਕੇ ਦੇਖੀ ਜਾ ਰਹੀ ਸੀ ਕਿ ਕਿਹੜੀ ਥਾਂ ਦੇ ਉੱਤੇ ਬੀਬੀ ਬਾਦਲ ਸੁਰੱਖਿਅਤ ਰਹਿਣਗੇ। ਵਿੱਚ ਵਿਚਾਲੇ ਖਬਰਾਂ ਇਹ ਆਈਆਂ ਸੀ ਕਿ ਬੀਬੀ ਬਾਦਲ ਤੇ ਸਮੁੱਚੇ ਬਾਦਲ ਪਰਿਵਾਰ ਨੇ ਫਿਰੋਜ਼ਪੁਰ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀਆਂ ਸਰਗਰਮੀਆਂ ਵਧਾਈਆਂ। ਇਹਨਾਂ ਅੰਦਾਜ਼ਿਆਂ ਨੂੰ ਬਲ ਉਸ ਵੇਲੇ ਮਿਲਿਆ ਸੀ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਕਈ ਵਾਰ ਫਿਰੋਜ਼ਪੁਰ ਦੇ ਵਿੱਚ ਗੇੜਾ ਕੱਢਿਆ। ਇੱਦਾਂ ਲੱਗਦਾ ਸੀ ਕਿ ਉਹਨਾਂ ਨੇ ਆਪਣੀ ਸਿਆਸੀ ਜ਼ਮੀਨ ਇੱਥੇ ਲੱਭਣੀ ਸ਼ੁਰੂ ਕਰ ਦਿੱਤੀ ਹੈ। ਪਰ ਹੁਣ ਇੱਕ ਵੀਡੀਓ ਵਾਇਰਲ ਹੋਈ ਹੈ। ਉਹ ਵੀਡੀਓ ਉਸ ਵਕਤ ਵਾਇਰਲ ਹੋਈ ਜਦੋਂ ਦਿੱਲੀ ਦੇ ਵਿੱਚ ਕਮੇਟੀ ਦੀ ਮੀਟਿੰਗ ਹੋਈ ਤੇ ਇਹ ਗੱਲ ਤੈਅ ਕਰ ਲਈ ਗਈ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਬਠਿੰਡੇ ਤੋਂ ਹੀ ਚੋਣ ਲੜਨਗੇ। ਉਹਨਾਂ ਦੇ ਵੱਲੋਂ ਬਠਿੰਡੇ ਨੂੰ ਹੀ ਆਪਣੀ ਪਸੰਦ ਸਮਝਿਆ ਗਿਆ। ਦੋ ਵਾਰ ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਇੱਥੋਂ ਸੰਸਦ ਮੈਂਬਰ ਰਹੇ ਨੇ ਤੇ ਐਤਕੀ ਉਹ ਤੀਜੀ ਵਾਰ ਮੈਦਾਨ ਦੇ ਵਿੱਚ ਹੈ ਤੇ ਵਕਤ ਦੱਸੇਗਾ ਕਿ ਕੀ ਨਤੀਜਾ ਸਾਹਮਣੇ ਆਉਂਦਾ। ਪਰ ਜਿਹੜੇ ਨੀਤੀ ਘਾੜੇ ਨੇ ਉਹਨਾਂ ਨੂੰ ਐਤਕੀ ਆਸਾਂ ਇਸ ਕਰਕੇ ਵੱਧ ਆ ਕਿਉਂਕਿ ਕਾਂਗਰਸ ਆ ਜਿਹੜੀ ਉਹਨੇ ਦੋ ਸਾਲ ਦੇ ਵਿੱਚ ਬਹੁਤਾ ਕੁਝ ਕੀਤਾ ਨਹੀਂ ਉਹਨਾਂ ਦੇ ਕਹਿਣ ਦੇ ਮੁਤਾਬਕ।
ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਉਹਨਾਂ ਦੇ ਵੱਲੋਂ ਹੋ ਸਕਦਾ ਵੱਡੇ ਪੱਧਰ ਦੇ ਉੱਤੇ ਵੋਟਾਂ ਤੋੜਨ ਦਾ ਕੰਮ ਕੀਤਾ ਜਾਵੇ। ਇਹੋ ਜਿਹੀਆਂ ਕਈ ਗਿਣਤੀਆਂ ਮਿਣਤੀਆਂ ਜਿਨ੍ਹਾਂ ਦੇ ਕਰਕੇ ਬੀਬੀ ਬਾਦਲ ਨੇ ਜਿਹੜੇ ਉਹ ਬਠਿੰਡੇ ਦੇ ਵਿੱਚ ਹੀ ਰਹਿਣਗੇ। ਜਦੋਂ ਅੰਦਾਜ਼ਾ ਲੱਗਾ ਸੀ ਫਿਰੋਜ਼ਪੁਰ ਦਾ, ਉਦੋਂ ਇਹ ਮੰਨਿਆ ਜਾ ਰਿਹਾ ਸੀ ਕਿ ਕਾਂਗਰਸ ਦਾ ਨੁਕਸਾਨ ਸ਼ੇਰ ਸਿੰਘ ਘੁਬਾਇਆ ਦੇ ਦਾਖਲੇ ਕਰਕੇ ਹੋ ਜਾਣਾ, ਕਿਉਂਕਿ ਜਿਹੜੇ ਕਾਂਗਰਸੀ ਉੱਥੇ ਟਿਕਟ ਦੀ ਝਾਕ ਲਾਈ ਬੈਠੇ ਸੀ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਉਮੀਦਵਾਰ ਨੂੰ ਖੱਜਲ ਕਰਨ ਦੀ ਕਸਰ ਕੋਈ ਨਹੀਂ ਛੱਡਣੀ। ਇਸ ਕਰਕੇ ਅਕਾਲੀ ਦਲ ਨੂੰ ਵੋਟ ਪੈਣੀ ਕੁਦਰਤੀ ਹੈ, ਪਰ ਉਹ ਸਾਰਾ ਕੁਝ ਛੱਡ ਕੇ ਤੇ ਬਠਿੰਡਾ ਹੀ ਸੁਰੱਖਿਅਤ ਖੇਤਰ ਸਮਝਿਆ ਗਿਆ। ਪਰ ਭਗਵੰਤ ਮਾਨ ਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ ਤੇ ਪ੍ਰੋਫੈਸਰ ਬਲਜਿੰਦਰ ਕੌਰ ਨੇ ਵੀ ਕਿ ਅਕਾਲੀ ਦਲ ਦੇ ਨਾਲ ਸੁਖਪਾਲ ਸਿੰਘ ਖਹਿਰਾ ਦੀ ਗਿੱਟਮਿੱਟ ਅੰਦਰ ਖਾਤੇ ਹੋ ਚੁੱਕੀ ਹੈ। ਸੁਖਪਾਲ ਖਹਿਰਾ ਕਿਉਂਕਿ ਬਾਦਲ ਪਰਿਵਾਰ ਨੂੰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣਾ ਚਾਹੁੰਦਾ ਹੈ, ਇਸੇ ਕਰਕੇ ਵੋਟਾਂ ਭੰਨਣ ਦੀ ਖਾਤਰ ਉਹ ਇਸ ਵਕਤ ਬਠਿੰਡੇ ਤੋਂ ਚੋਣ ਲੜ ਰਿਹਾ। ਕੱਲ ਪੱਤਰਕਾਰਾਂ ਨੇ ਪੁੱਛਿਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਇਹ ਦੱਸੋ ਜੀ, ਕੀ ਸੁਖਪਾਲ ਖਹਿਰਾ ਬੀਬੀ ਬਾਦਲ ਨੂੰ ਜਿਤਾਉਣ ਵਾਸਤੇ ਇਹ ਸਾਰਾ ਕੁਝ ਕਰ ਰਿਹਾ? ਤੇ ਇਹ ਗੱਲ ਭਗਵੰਤ ਮਾਨ ਨੇ ਕਹੀ ਹੈ। ਤਾਂ ਸੁਖਬੀਰ ਬਾਦਲ ਨੇ ਚੁਣੌਤੀ ਦੇ ਕੇ ਅੱਗੋਂ ਇਹ ਗੱਲ ਕਹੀ ਕਿ ਜੇਕਰ ਭਗਵੰਤ ਮਾਨ ਦੇ ਵਿੱਚ ਜ਼ਰਾ ਦਮ ਹੈ, ਜੇਕਰ ਭਗਵੰਤ ਮਾਨ ਨੂੰ ਆਪਣੇ ਆਪ ਦੇ ਉੱਤੇ ਇੰਨਾ ਭਰੋਸਾ ਹੈ, ਜੇਕਰ ਭਗਵੰਤ ਮਾਨ ਇਹ ਸੋਚਦਾ ਕਿ ਉਹ ਹਰਮਨ ਪਿਆਰਤਾ ਦੇ ਵਿੱਚ ਸਿਖਰ ਤੇ ਪਹੁੰਚ ਚੁੱਕਿਆ, ਉਹ ਵੀ ਸੰਗਰੂਰ ਤੋਂ ਚੋਣ ਨਾ ਲੜੇ, ਉਹ ਬਠਿੰਡੇ ਤੋਂ ਚੋਣ ਆ ਕੇ ਲੜ ਲਵੇ, ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਲੜੇ, ਨਾਲੇ ਪਤਾ ਲੱਗ ਜੂ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਯਾਨੀ ਕਿ ਹੁਣ ਸ਼ਬਦਕ ਧਾਰ ਆ ਜਿਹੜੀ ਲਗਾਤਾਰ ਇੱਕ ਦੂਜੇ ਦੇ ਖਿਲਾਫ ਤਿੱਖੀ ਹੋ ਰਹੀ ਹੈ। ਭਗਵੰਤ ਮਾਨ ਨੇ ਫਿਰ ਇਹ ਗੱਲ ਕਹੀ ਹੈ ਕਿ ਮੈਂ ਬਠਿੰਡੇ ਨਹੀਂ ਆ ਸਕਦਾ, ਜਿਹਨੂੰ ਜ਼ਿਆਦਾ ਹੈ ਉਹ ਮੇਰੇ ਖਿਲਾਫ ਆ ਕੇ ਸੰਗਰੂਰ ਤੋਂ ਚੋਣ ਲੜ ਕੇ ਦੇਖ ਲਵੇ, ਨਾਲੇ ਤੁਹਾਨੂੰ ਵਿਅਕਤੀ ਲੱਭ ਨਹੀਂ ਰਿਹਾ, ਨਾਲੇ ਢੀਂਡਸਾ ਪਰਿਵਾਰ ਦੇ ਵੱਲੋਂ ਚੋਣ ਲੜਨ ਤੋਂ ਨਾ ਕੀਤੀ ਗਈ ਹੈ, ਇਸ ਕਰਕੇ ਬੀਬੀ ਬਾਦਲ ਨੇ ਜਿਹੜੇ ਸੰਗਰੂਰ ਤੋਂ ਆ ਕੇ ਚੋਣ ਲੜ ਲਏ। ਯਾਨੀ ਕਿ ਇੱਕ ਦੂਜੇ ਨੂੰ ਚੁਣੌਤੀਆਂ ਦੇਣ ਦਾ ਸਿਲਸਿਲਾ, ਇੱਕ ਦੂਜੇ ਨੂੰ ਵੰਗਾਰਨ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਇੱਕ ਵਿੱਚੋਂ ਹੋਰ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਜੱਸੀ ਜਸਰਾਜ, ਜਿਨ੍ਹਾਂ ਨੂੰ ਕਿ ਅਸੀਂ ਪਾਵੇ ਵਾਲੇ ਕਲਾਕਾਰ ਦੇ ਤੌਰ ਤੇ ਜਾਣਦੇ ਹਾਂ, ਉਹਨਾਂ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ ਪੰਜਾਬ ਏਕਤਾ ਪਾਰਟੀ ਦੇ ਨਾਲ ਅੰਦਰ ਖਾਤੇ ਕਈ ਮੀਟਿੰਗਾਂ ਕੀਤੀਆਂ ਜਾ ਰਹੀਆਂ, ਇਹਦੇ ਬਾਬਤ ਗੱਲ ਸੁਣਨ ਚ ਆਈ ਹੈ। ਇਹ ਵੀ ਪਤਾ ਲੱਗਾ ਕਿ ਜੱਸੀ ਜਸਰਾਜ ਨੂੰ ਜੇਕਰ ਪਾਰਟੀ ਨੇ ਕਿਹਾ ਤਾਂ ਉਹ ਭਗਵੰਤ ਮਾਨ ਦੇ ਖਿਲਾਫ ਪਾਵਾ ਲੈ ਕੇ ਸੰਗਰੂਰ ਦੇ ਵਿੱਚ ਪਹੁੰਚ ਸਕਦੇ ਆ ਤੇ ਉੱਥੇ ਕੀ ਚੋਣ ਦੰਗਲ ਦੇ ਵਿੱਚ ਹੋਊਗਾ ਇਹਦੇ ਬਾਬਤ ਹਾਲੇ ਕੋਈ ਅਸੀਂ ਅੰਦਾਜ਼ਾ ਪੇਸ਼ ਨਹੀਂ ਕਰ ਸਕਦੇ। ਪਰ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਦੇ ਉਹਨਾਂ ਨੇਤਾਵਾਂ ਦੀ ਜਿਹੜੇ ਕਿ ਇਸ ਵਕਤ ਦਿੱਲੀ ਦੇ ਵਿੱਚ ਡੇਰਾ ਲਾਈ ਬੈਠੇ ਆ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਨੀਅਰ ਕਾਂਗਰਸੀ ਇਹੋ ਜਿਹੇ ਜਿਹੜੇ ਆਪਣੇ ਪੁੱਤਾਂ ਨੂੰ ਟਿਕਟ ਦਿਵਾਉਣ ਦੇ ਲਈ ਜ਼ੋਰ ਅਜ਼ਮਾਈ ਕਰ ਰਹੇ ਆ। ਗੱਲ ਭਾਵੇਂ ਅਸੀਂ ਬ੍ਰਹਮ ਮਹਿੰਦਰਾ ਹੋਰਾਂ ਦੀ ਕਰੀਏ, ਉਹ ਚਾਹੁੰਦੇ ਆ ਕਿ ਮੇਰੇ ਪੁੱਤਰ ਨੂੰ ਟਿਕਟ ਮਿਲ ਜਾਵੇ। ਗੱਲ ਜੇਕਰ ਅਸੀਂ ਇੰਦਰਜੀਤ ਸਿੰਘ ਜ਼ੀਰਾ ਦੀ ਕਰੀਏ, ਉਹ ਚਾਹੁੰਦੇ ਆ ਕਿ ਮੇਰੇ ਪੁੱਤਰ ਨੂੰ ਟਿਕਟ ਮਿਲ ਜਾਵੇ। ਬੀਬੀ ਰਜਿੰਦਰ ਕੌਰ ਭੱਠਲ ਪਿੱਛੇ ਜੇ ਇਹ ਚਾਹੁੰਦੇ ਸੀ ਕਿ ਸਾਡੇ ਪਰਿਵਾਰ ਦੇ ਕਿਸੇ ਜੀਅ ਨੂੰ ਟਿਕਟ ਮਿਲ ਜਾਵੇ। ਪ੍ਰਤਾਪ ਸਿੰਘ ਬਾਜਵਾ ਪਹਿਲਾਂ ਇਹ ਚਾਹੁੰਦੇ ਸੀ ਕਿ ਚਰਨਜੀਤ ਕੌਰ ਜਿਹੜੀ ਕਿ ਇਹਨਾਂ ਦੀ ਧਰਮ ਪਤਨੀ ਹੈ ਉਹਨੂੰ ਟਿਕਟ ਮਿਲ ਜਾਵੇ, ਹੁਣ ਇਹ ਖੁਦ ਟਿਕਟ ਚਾਹੁੰਦੇ ਆ। ਜਗਮੋਹਨ ਸਿੰਘ ਕੰਗ ਇਹ ਚਾਹੁੰਦੇ ਆ ਕਿ ਸਾਡੇ ਟੱਬਰ ਦੇ ਵਿੱਚੋਂ ਕਿਸੇ ਨੂੰ ਟਿਕਟ ਮਿਲ ਜਾਵੇ। ਯਾਨੀ ਕਿ ਬਹੁਤ ਸਾਰੇ ਚਿਹਰੇ ਇਹੋ ਜਿਹੇ ਆ ਜਿਹੜੇ ਰਾਜਨੀਤੀ ਦੇ ਵਿੱਚ ਆਪਣੇ ਵੰਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਆ।
ਕਾਂਗਰਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਇਹ ਗੱਲ ਕਹੀ ਗਈ ਸੀ ਪੰਜਾਬ ਪੱਧਰ ਤੇ ਕਿ ਇੱਕ ਪਰਿਵਾਰ ਇੱਕ ਅਹੁਦਾ, ਪਰ ਐਤਕੀ ਜਾਪਦਾ ਵੀ ਇਸ ਧਾਰਨਾ ਨੂੰ ਆਪੇ ਖਤਮ ਕਰ ਦਿੱਤਾ ਜਾਣਾ, ਕਿਉਂਕਿ ਬੀਬੀ ਪਰਨੀਤ ਕੌਰ ਪਟਿਆਲੇ ਤੋਂ ਚੋਣ ਲੜਨ ਦੇ ਚਾਹਵਾਨ ਹੈ ਤੇ ਜੇਕਰ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਪਤੀ ਦੇਵ ਮੁੱਖ ਮੰਤਰੀ ਤੇ ਆਪ ਉਹ ਸੰਸਦ ਮੈਂਬਰੀ ਦੀ ਜਿਹੜੀ ਚੋਣ ਉਹ ਲੜਨਗੇ। ਜੇਕਰ ਅਸੀਂ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ, ਆਪ ਉਹ ਕੈਬਨਿਟ ਮੰਤਰੀ ਨੇ, ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਟਿਕਟ ਦੀ ਮੰਗ ਕੀਤੀ ਜਾ ਰਹੀ ਹੈ ਚੰਡੀਗੜ੍ਹ ਤੋਂ। ਅੰਦਰੂਨੀ ਸੂਤਰਾਂ ਤੋਂ ਇਹ ਪਤਾ ਲੱਗਾ ਵੀ ਪਾਰਟੀ ਹਾਈਕਮਾਂਡ ਚਾਹੁੰਦੀ ਹੈ ਕਿ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਤੋਂ ਚੋਣ ਲੜਨ ਤੇ ਪਵਨ ਬਾਂਸਲ ਜਿਹੜੇ ਉਹ ਚੰਡੀਗੜ੍ਹ ਤੋਂ ਚੋਣ ਲੜਨਗੇ। ਇਸੇ ਤਰੀਕੇ ਦੀਆਂ ਕਈ ਹੋਰ ਵੀ ਖਬਰਾਂ ਆਉਂਦੀਆਂ, ਯਾਨੀ ਕਿ ਇੱਕ ਪਰਿਵਾਰ ਇੱਕ ਅਹੁਦਾ ਵਾਲੇ ਸਿਧਾਂਤ ਨੂੰ ਐਤਕੀ ਆਪੇ ਤਿਲਾਂਜਲੀ ਦੇ ਦਿੱਤੀ ਜਾਣੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਸਰਜੀਕਲ ਸਟ੍ਰਾਈਕ ਦੀ, ਸਰਜੀਕਲ ਸਟ੍ਰਾਈਕ ਦੇ ਉੱਤੇ ਇੱਕ ਵਾਰ ਫਿਰ ਵਿਵਾਦ ਛਿੜਿਆ। ਸੈਮ ਪਿਤਰੋਦਾ ਨਾਂ ਦੇ ਸੀਨੀਅਰ ਕਾਂਗਰਸੀ ਆਗੂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਿਸ ਤਰੀਕੇ ਦੇ ਨਾਲ ਐਤਕੀ ਬਾਲਾਕੋਟ ਦੇ ਵਿੱਚ ਹਵਾਈ ਸਟ੍ਰਾਈਕ ਦਾ ਸ਼ਗੂਫਾ ਛੱਡਿਆ ਭਾਜਪਾ ਨੇ, ਜਿਸ ਤਰੀਕੇ ਨਾਲ ਤਿੰਨ ਸੌ ਅੱਤਵਾਦੀ ਮਾਰਨ ਦੀ ਗੱਲ ਕਹੀ, ਇੱਥੇ ਕੋਈ ਅੱਤਵਾਦੀ ਜੇਕਰ ਮਰਿਆ ਤਾਂ ਕਿਸੇ ਇੱਕ ਦੀ ਲਾਸ਼ ਪੇਸ਼ ਕਰਕੇ ਦਿਖਾ ਦੇਣ, ਇਹ ਸਿਰਫ ਤੇ ਸਿਰਫ ਗੱਲਾਂ ਦਾ ਕੜਾਹ ਬਣਾ ਰਹੇ ਆ। ਉਸ ਤੋਂ ਬਾਅਦ ਭਾਜਪਾ ਦੇ ਸੀਨੀਅਰ ਨੇਤਾ ਸੰਬਿਤ ਪਾਤਰਾ ਨੇ ਤੇ ਕਈ ਹੋਰਨਾਂ ਨੇ ਕਾਂਗਰਸ ਦੇ ਕਿਰਦਾਰ ਉੱਤੇ ਤੇ ਕਾਂਗਰਸ ਦੀ ਸੋਚਣੀ ਦੇ ਉੱਤੇ ਸਵਾਲ ਖੜੇ ਕੀਤੇ ਆ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਸਟ੍ਰਾਈਕ ਦੇ ਉੱਤੇ ਰਾਜਨੀਤੀ ਕਰਦੇ ਹਾਂ ਤਾਂ ਇਹ ਫੌਜ ਦੇ ਮਨੋਬਲ ਨੂੰ ਡੇਗਣ ਵਾਲੀ ਗੱਲ ਹੋਊਗੀ। ਸੋ ਆਉਂਦੇ ਦਿਨਾਂ ਦੇ ਵਿੱਚ ਸਰਜੀਕਲ ਸਟ੍ਰਾਈਕ ਦੇ ਉੱਤੇ, ਹਵਾਈ ਸਟ੍ਰਾਈਕ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਰਾਜਨੀਤੀਆਂ ਛਿੜਨ ਦੀ ਪੂਰੀ ਪੂਰੀ ਸੰਭਾਵਨਾ। ਇਹ ਉਹ ਖਬਰਾਂ ਸੀ ਜਿਹੜੀਆਂ ਪੜ੍ਹ ਕੇ, ਸੁਣ ਕੇ, ਦੇਖ ਕੇ ਇਹ ਜਾਪਦਾ ਵੀ ਸਾਡੇ ਭਾਰਤ ਦੇ ਸੰਭਾਵੀ ਉਮੀਦਵਾਰ ਜਾਂ ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਜੋ ਮੁਕਾਬਲੇਬਾਜ਼ ਬਣ ਚੁੱਕੇ ਆ, ਉਹਨਾਂ ਦੀ ਸੋਚ ਕਿੱਥੇ ਜੇ ਖੜੀ ਹੈ ਤੇ ਉਹ ਇੱਕ ਦੂਜੇ ਦੇ ਖਿਲਾਫ ਕਿਹੋ ਜਿਹੀ ਬਿਆਨਬਾਜ਼ੀ ਕਰ ਰਹੇ ਆ। ਇਹਨਾਂ ਸਾਰੀਆਂ ਹੀ ਖਬਰਾਂ ਦੇ ਵਿੱਚੋਂ ਹਲਕੇ ਦੇ ਵਿਕਾਸ ਦੀ, ਸੂਬੇ ਦੇ ਵਿਕਾਸ ਦੀ, ਦੇਸ਼ ਦੇ ਵਿਕਾਸ ਦੀ ਕੋਈ ਝਲਕ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਇਹ ਮੁੱਦੇ ਬਹੁਤ ਪਿੱਛੇ ਰਹਿ ਗਏ ਆ। ਇਸ ਵਕਤ ਭਾਰਤ ਦੇ ਵਿੱਚ ਸਭ ਤੋਂ ਵੱਡਾ ਭਖਵਾਂ ਮੁੱਦਾ ਚੌਕੀਦਾਰ ਰਹਿ ਗਿਆ। ਇਸ ਵਕਤ ਸਭ ਤੋਂ ਵੱਡਾ ਭਖਦਾ ਮੁੱਦਾ ਜਿਹੜਾ ਉਹ ਇੱਕ ਦੂਜੇ ਦੇ ਪੈਰ ਮਿੱਧਣ ਦੇ ਉੱਤੇ, ਚੁਣੌਤੀਆਂ ਦੇਣ ਦੇ ਉੱਤੇ, ਬੜਕਾਂ ਮਾਰਨ ਦੇ ਵਿੱਚ, ਲਲਕਾਰੇ ਮਾਰਨ ਦੇ ਵਿੱਚ ਹੈ। ਸੋ ਲੋੜ ਇਸ ਗੱਲ ਦੀ ਹੈ ਕਿ ਅਸੀਂ ਉਹਨਾਂ ਚਿਹਰਿਆਂ ਨੂੰ ਪਛਾਣੀਏ ਜਿਹੜੇ ਚਿਹਰੇ ਸਾਡੇ ਹਲਕੇ ਦਾ, ਸਾਡੇ ਪਿੰਡ ਨਗਰ ਖੇੜੇ ਦਾ, ਸਾਡੇ ਦੇਸ਼ ਦਾ ਵਿਕਾਸ ਕਰ ਸਕਦੇ ਆ। ਕੱਲ੍ਹ ਨੂੰ ਇਸੇ ਵੇਲੇ ਚੋਣ ਚਰਚਾ ਪ੍ਰੋਗਰਾਮ ਦੇ ਤਹਿਤ ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਬਹੁਤ ਬਹੁਤ ਮਿਹਰਬਾਨੀ।